ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਸੁਣਾਓ, ਸਾਡੇ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ।
ਬਿਲਕੁਲ ਜੀ, ਪ੍ਰਮਾਤਮਾ ਕਿਰਪਾ ਕਰੇ ਸਾਰਿਆਂ ਤੇ।
ਹਾਂਜੀ।
ਹਾਂ।
ਤੇ ਅੱਜ ਆਪਾਂ ਤੁਹਾਨੂੰ ਜਿਹੜੇ ਸਾਨੂੰ ਗਿਫਟ ਮਿਲੇ ਦੀਵਾਲੀ ਦੇ, ਉਹ ਤੁਹਾਨੂੰ ਅੱਜ ਓਪਨ ਕਰਕੇ ਵਿਖਾਵਾਂਗੇ ਵੀ ਸਾਨੂੰ ਕਿਹੜਾ ਕਿਹੜਾ ਗਿਫਟ ਮਿਲਿਆ ਵਾ। ਤੇ ਸਭ ਤੋਂ ਪਹਿਲਾਂ ਆਪਾਂ ਵਿਖਾਵਾਂਗੇ ਆਪਣੇ ਮਾਨਪੁਰ ਟੀਵੀ ਵਾਲੇ ਸਾਡੇ ਜਸਵਿੰਦਰ ਭੈਣ ਜੀ, ਮਨਵੀਰ ਭਾਜੀ ਹੁਣਾਂ ਨੇ ਜਿਹੜਾ ਸਾਨੂੰ ਗਿਫਟ ਦਿੱਤਾ ਵਾ, ਤੁਹਾਨੂੰ ਉਹ ਵਿਖਾਉਂਦੇ ਆ।
ਇੱਧਰ ਨੂੰ ਕਰੋ ਨਾ, ਇਸ ਤਰ੍ਹਾਂ ਹੋਣਾ ਸਿੱਧਾ।
ਤੇ ਬੜਾ ਪਿਆਰਾ ਗਿਫਟ ਦਿੱਤਾ ਉਹਨਾਂ ਨੇ, ਬਹੁਤ ਸੋਹਣਾ ਲੱਗਾ ਵਾ। ਤੇ ਚਲੋ।
ਆਹ ਵੇਖੋ ਨਾ, ਪਹਿਲਾਂ ਫਰੰਟ ਵੇਖੋ।
ਮਾਲਕ ਸੱਚੇ ਪਾਤਸ਼ਾਹ ਚਲੋ ਉਹਨਾਂ ਨੂੰ ਤਰੱਕੀਆਂ ਬਖਸ਼ੇ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਜਿਹੜਾ ਆਪਣੀ ਟੀਮ ਦਾ ਇੰਨਾ ਖਿਆਲ ਰੱਖਦੇ ਤੇ ਇੰਨਾ ਪਿਆਰ ਕਰਦੇ ਆ।
ਹਾਂਜੀ, ਹਾਂਜੀ।
ਤੇ ਆਹ ਵੇਖੋ, ਆਹ ਇੰਨਾ ਸੋਹਣਾ, ਇੰਨਾ ਪਿਆਰਾ ਗਿਫਟ ਦਿੱਤਾ ਸਾਨੂੰ ਉਹਨਾਂ ਨੇ।
ਛੇ ਕੱਪ ਆ ਤੇ ਦੋ ਪਲੇਟਾਂ।
ਪਲੇਟਾਂ ਬਹੁਤ ਸੋਹਣੀਆਂ।
ਨਹੀਂ, ਬਹੁਤ ਵਧੀਆ।
ਚੀਨੀ ਦਾ ਸੈੱਟ ਵਾ।
ਠੀਕ ਹੈ, ਠੀਕ ਹੈ, ਬਹੁਤ।
ਤੇ ਬੜਾ ਪਿਆਰਾ ਵਾ, ਬਹੁਤ ਹੀ ਪਿਆਰਾ ਹੈ। ਤੇ ਭਾਜੀ ਤੇ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ।
ਤੇ ਇੰਨਾ ਸੋਹਣਾ ਗਿਫਟ ਦੇਣ ਵਾਸਤੇ। ਚਲੋ, ਪਰਮਾਤਮਾ ਸੱਚੇ ਪਾਤਸ਼ਾਹ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਆਪਣੀ ਟੀਮ ਨਾਲ ਤੇ ਏਦਾਂ ਹੀ ਪਿਆਰ ਕਰਦੇ ਰਹੋ। ਪਿਆਰ ਤੇ ਤੁਸੀਂ ਬਹੁਤ ਜ਼ਿਆਦਾ ਕਰਦੇ ਜੇ, ਇਸ ਗੱਲ ਦਾ ਸਾਨੂੰ ਪਤਾ ਵਾ। ਤੇ ਚਲੋ, ਵਾਹਿਗੁਰੂ ਮਿਹਰ ਕਰੇ ਤੁਹਾਡੇ ਤੇ, ਹੈਂ, ਤੇ ਦੀਵਾਲੀਆਂ ਆਉਂਦੀਆਂ ਰਹਿਣ ਏਦਾਂ ਹੀ ਖੁਸ਼ੀ ਖੁਸ਼ਾਈ ਤੇ ਏਦਾਂ ਹੀ ਗਿਫਟ ਲੈਂਦੇ ਰਹੀਏ ਵਧੀਆ ਵਧੀਆ, ਹਨਾ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਚਲੋ, ਆਨੇ ਬਹਾਨੇ ਨਾਲ ਹੀ ਆ।
ਆਨੇ ਬਹਾਨੇ ਨਾਲ ਹੀ ਆ। ਚਲੋ ਜੀ।
ਹਾਂ।
ਇਹ ਤੇ ਹੋ ਗਿਆ ਸਾਡੇ ਮਾਨਪੁਰ ਵਾਲਿਆਂ ਦਾ ਗਿਫਟ। ਤੇ ਹੁਣ ਵਾਰੀ ਆ ਗਈ ਜੇ ਸਾਡੇ ਜੇਠ ਤੇ ਜਠਾਣੀ ਦੇ ਗਿਫਟ ਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਨਾਲੇ ਸਾਡੇ ਜੇਠ ਜਠਾਣੀ ਜੇ ਤੇ ਨਾਲੇ ਸਾਡੇ ਟੀਮ ਮੈਂਬਰ ਆ ਨਾ, ਨਾਲੇ ਸਾਡੇ ਘਰ ਦੇ ਮੈਂਬਰ ਤੇ ਨਾਲੇ ਤੇ ਉਹਨਾਂ ਨੇ ਸਾਨੂੰ ਦਿੱਤਾ ਬੜਾ ਪਿਆਰਾ ਗਿਫਟ।
ਬਿਲਕੁਲ ਜੀ, ਬਿਲਕੁਲ।
ਤੇ ਤੁਹਾਨੂੰ ਮੈਂ ਕੱਢ ਕੇ ਵਿਖਾਉਣੀ ਆ। ਲਓ ਜੀ।
ਨਹੀਂ, ਬਹੁਤ ਵਧੀਆ ਚੀਜ਼ਾਂ ਹੈ।
ਹੈਂ?
ਬੜਾ ਵਧੀਆ ਵਾ।
ਹਾਂਜੀ, ਇਹ ਰੱਖੋ।
ਦੇਖ ਲਓ, ਇੱਕ ਮਿੰਟ ਰੁਕਿਓ।
ਆ ਜੀ ਰਮਨ ਤੇ ਸੁਖਜਿੰਦਰ ਦਾ ਗਿਫਟ। ਤੇ ਭਾਜੀ ਤੇ ਰਮਨ।
ਹਾਂਜੀ, ਹਾਂਜੀ।
ਬਹੁਤ ਬਹੁਤ thank you ਤੁਹਾਡਾ ਗਿਫਟ ਦੇਣ ਲਈ। ਚਲੋ, ਪਰਮਾਤਮਾ ਏਦਾਂ ਦੀਵਾਲੀਆਂ ਲਿਆਉਂਦਾ ਰਹੇ ਖੁਸ਼ੀ ਖੁਸ਼ਾਈ ਤੇ ਏਦਾਂ ਹੀ ਗਿਫਟ ਮਿਲਦੇ ਰਹਿਣ।
ਨਹੀਂ ਜੀ ਨਹੀਂ, ਕੋਈ ਗੱਲ ਹੀ ਨਹੀਂ ਤੇ।
ਹਨਾ? ਤੇ ਚਲੋ, ਇਹ ਵੀ ਰੱਖੋ ਹੁਣ। ਤੇ ਹੁਣ ਸਾਡਾ ਤੀਜਾ ਗਿਫਟ ਆ ਗਿਆ ਜੇ।
ਵਿੱਚ ਪਾ ਦਿਆ ਕਰੋ ਯਾਰ ਇਹਦੇ।
ਤੀਜਾ ਗਿਫਟ ਆ ਗਿਆ ਸਾਡੀ ਨਵੀਂ ਟੀਮ ਦਾ।
ਇੱਕ ਮਿੰਟ ਰੁਕੋ।
ਤੇ ਨਵੀਂ ਟੀਮ ਸਾਡੀ ਜਿਹੜੀ ਆ, ਹੁਣ ਅਸੀਂ ਨਵੇਂ ਜਿਹੜੇ ਸੀਰੀਅਲ ਸਟਾਰਟ ਕੀਤਾ ਵਾ, ਧੀਆਂ ਦੁੱਖ ਵੰਡਾਉਂਦੀਆਂ ਨੇ, ਨਿੱਕੇ ਚੈਨਲ ਵਲੌਗ ਤੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਉਹਦੇ ਵਿੱਚ ਆਪਾਂ ਉਹਨਾਂ ਨੂੰ ਜੋੜੀ ਨੂੰ ਲਿਆ ਵਾ ਤੇ ਲਾਲਪੁਰ ਤੋਂ ਉਹ ਹਾਂ, ਲਖਬੀਰ ਤੇ ਰਮਨ।
ਲਖਬੀਰ ਤੇ ਰਮਨ ਆ ਨਾ? ਹਾਂਜੀ, ਹਾਂਜੀ।
ਤੇ ਉਹਨਾਂ ਨੇ ਮਤਲਬ ਅਜੇ ਸਟਾਰਟ ਹੀ ਕੀਤੀ ਹੈ ਵੀਡੀਓ ਸਾਡੇ ਨਾਲ, ਤੇ ਪਰ ਗਿਫਟ ਸਾਡੇ ਵਾਸਤੇ ਉਹ ਲੈ ਕੇ ਆਏ ਬੜਾ ਸੋਹਣਾ।
ਹੈਂ, ਆਹ ਵੇਖੋ ਕਿੰਨਾ ਪਿਆਰਾ ਗਿਫਟ ਆ।
<laughs>
ਇਹ ਹੈਗਾ ਸ਼ੀਸ਼ੇ ਦੇ ਬਾਉਲ ਆ ਤੇ ਬੜੀ ਪਿਆਰੀ ਚੀਜ਼ ਬਣੀ ਆ, ਹਨਾ? ਬਹੁਤ ਸੋਹਣੀ ਚੀਜ਼ ਆ ਤੇ ਬੜਾ ਪਿਆਰਾ ਜਿਹਾ ਗਿਫਟ ਵਾ, ਸੋਹਣਾ ਲੱਗਾ ਵਾ।
ਇਹ ਵੀ ਕੱਚ ਦਾ ਏ।
ਤੇ ਲਖਬੀਰ ਤੇ ਰਮਨ, thank you ਤੁਹਾਡਾ ਬਹੁਤ ਬਹੁਤ।
ਨਾਲੇ ਸਾਡੇ ਜੀ ਗੁਆਂਢੀ ਆ, ਹਾਂਜੀ। ਲਾਲਪੁਰ ਤੋਂ ਜੀ।
ਲਾਲਪੁਰ ਤੋਂ।
ਹਾਂ।
ਤੇ ਚਲੋ ਵਧੀਆ ਵਾ, ਸੁਭਾਅ ਸੁਭੂ ਬਹੁਤ ਚੰਗੇ ਆ ਉਹਨਾਂ ਦੇ।
ਚੰਗੇ, ਬਹੁਤ ਚੰਗੇ ਆ।
ਤੇ ਬਾਕੀ ਇਹ ਆ ਕਿ ਇਹ ਪਿਆਰ ਦੀਆਂ ਗੱਲਾਂ ਹੁੰਦੀਆਂ ਵਾ ਤੇ ਇਹ ਆ ਵੀ ਚਲੋ ਹਨਾ, ਜੇ ਦਿਲ 'ਚ ਕੋਈ ਚਾਹਤ ਹੋਵੇ, ਪਿਆਰ ਹੋਵੇ ਤੇ ਫੇਰ ਹੀ ਕੋਈ ਕਿਸੇ ਨੂੰ ਗਿਫਟ ਦਿੰਦਾ।
ਹਾਂਜੀ, ਹਾਂਜੀ, ਇਹ ਤੇ ਗੱਲ ਹੈਗੀ, ਹਾਂ।
ਤੇ ਇਹ ਗਿਫਟ ਉਹ ਸਾਡੇ ਵਾਸਤੇ ਲੈ ਕੇ ਆਏ ਸੀਗੇ। ਤੇ ਹੁਣ ਸਾਰੇ ਭੈਣ ਭਰਾ ਦੱਸਿਓ ਵੀ ਇਹ ਗਿਫਟ ਤੁਹਾਨੂੰ ਕਿੱਦਾਂ ਦੇ ਲੱਗੇ ਸਾਡੇ।
ਨਾਲ ਇੱਕ ਗੱਲ ਹੋਰ ਸੀ, ਸਵੀਟ ਦੇ ਡੱਬੇ ਹੈਗੇ ਸੀ ਵੀ ਉਹ ਹੁਣ ਛਕੇ ਛਕਾਏ ਗਏ ਆ।
ਉਹ ਹੁਣ ਖਾਧੇ। ਸਵੀਟ ਵੀ ਦਿੱਤੀ ਸਾਰਿਆਂ ਨੇ, ਮਾਨਪੁਰ ਵਾਲਿਆਂ ਨੇ ਵੀ ਬਹੁਤ ਵਧੀਆ ਸਵੀਟ ਦਿੱਤੀ, ਰਮਨ ਹੋਣਾਂ ਵੀ ਬਹੁਤ ਵਧੀਆ ਤੇ ਆਪਣੇ ਲਖਬੀਰ ਹੋਣਾਂ ਵੀ ਬਹੁਤ ਵਧੀਆ, ਹੈਨਾ?
ਹਾਂਜੀ।
ਸਵੀਟ ਵੀ ਬਹੁਤ ਵਧੀਆ ਸੀਗੀ।
ਵੀ ਨਾਲ ਇੱਕ ਇੱਕ ਡੱਬਾ ਸੀ ਇਹਨਾਂ ਦੇ।
ਹਾਂ।
ਵੀ ਇਕੱਲੇ ਇਹ ਨਹੀਂ।
ਹਾਂ।
ਹੈਨਾ?
ਤੇ ਇਹ ਆ ਕਿ ਚਲੋ ਹਾਂ, ਤੇ ਮੈਂ ਹੁਣ ਇਹੋ ਅਰਦਾਸ ਕਰਨੀ ਵੀ ਸੱਚੇ ਪਾਤਸ਼ਾਹ ਸਾਡਾ ਪਿਆਰ ਜਿਹੜਾ ਏਦਾਂ ਹੀ ਬਣਿਆ ਰਵੇ।
ਇਹ ਆ ਵੀ ਉਹ ਤੇ ਚਲੋ। ਬਿਲਕੁਲ ਜੀ, ਬਿਲਕੁਲ।
ਤੇ ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
ਹਾਂ।
ਤੇ ਬਾਕੀ ਸੁਣਾਓ ਸਾਡੇ ਭੈਣ ਭਰਾ, ਤੁਸੀਂ ਸਾਰੇ ਜਾਣੇ ਕਿੱਦਾਂ ਦੀਵਾਲੀ ਮਨਾਈ ਫਿਰ ਸਾਰਿਆਂ ਨੇ?
ਬਿਲਕੁਲ ਜੀ, ਬਿਲਕੁਲ।
ਤੇ ਚਲੋ ਹੋਰ ਕੀ ਹੁੰਦਾ ਹਨਾ, ਇਹੋ ਹੁੰਦਾ ਵੀ ਚਲੋ ਦੀਵਾਲੀ ਤੇ ਮਤਲਬ ਚਾਅ ਜਿਹਾ ਹੁੰਦਾ, ਇੱਕ ਦੂਜੇ ਕੋਲ ਜਾਣਾ ਵਾ ਹਨਾ, ਇੱਕ ਦੂਜੇ ਨੂੰ ਮਿਲਣਾ ਵਾ, ਵਧਾਈਆਂ ਦੇਣੀਆਂ ਵਾ।
ਹਾਂਜੀ, ਹਾਂਜੀ, ਹਾਂਜੀ।
ਤੇ
ਨਾਲੇ ਚਲੋ ਜੀਵਨ ਸਾਲ ਬਾਅਦ ਦਿਨ ਆਉਂਦਾ ਵਾ ਤੇ ਕੋਈ ਗੱਲ ਨਹੀਂ ਹੁੰਦੀ ਹਨਾ। ਚਲੋ ਜਿਹੜਾ ਭੈਣ ਭਰਾ ਨਾਲ ਲੱਗਾ ਵਾ ਜਾਂ ਅਸੀਂ ਕਿਸੇ ਨਾਲ ਕੰਮ ਕਰਾਉਂਦੇ ਆ ਤੇ ਜੇ ਅਗਲਾ ਕੋਈ ਦਿੰਦਾ ਵਾ ਇੱਜ਼ਤ ਮਾਣ ਨਾਲ ਕੋਈ ਚੀਜ਼ ਤੇ ਸਤਿਕਾਰ ਨਾਲ ਫੜਨੀ ਚਾਹੀਦੀ ਹੈ।
ਸਤਿਕਾਰ ਕਰਦੇ ਆ,
ਹਨਾ? ਚਲੋ ਜੀਵਨ ਸਾਲ ਬਾਅਦ ਦਿਨ ਆਉਂਦਾ ਵਾ ਤੇ ਖੁਸ਼ੀ ਹੁੰਦੀ ਹੈ ਚਲੋ ਹਰ ਇੱਕ ਨਾਲ ਗੱਲਬਾਤ ਕਰਕੇ।
ਸਾਰਿਆਂ ਨੂੰ ਮਤਲਬ ਇਹ ਮੌਕਾ ਮਿਲਦਾ ਇੱਕ ਦੂਜੇ ਨਾਲ ਖੁਸ਼ੀ ਸਾਂਝੀ ਕਰਨ ਦਾ।
ਹਾਂਜੀ, ਹਾਂਜੀ।
ਹਨਾ?
ਬਿਲਕੁਲ।
ਤੇ ਸਾਰੇ ਭੈਣ ਭਰਾ ਇੱਕ ਦੂਜੇ ਨੂੰ ਮਿਲਦੇ ਆ, ਖੁਸ਼ੀਆਂ ਵੰਡਦੇ ਆ। ਤੇ ਚਲੋ ਮਾਲਕ ਸੱਚੇ ਪਾਤਸ਼ਾਹ ਮਿਹਰ ਕਰਨ, ਹਾਂਜੀ। ਬਾਬਾ ਨਾਨਕ ਜੀ ਤੇ ਸਾਰਿਆਂ ਤੇ ਕਿਰਪਾ ਕਰਨ ਤੇ ਏਦਾਂ ਹੀ ਖੁਸ਼ੀਆਂ ਭਰੀ ਦੀਵਾਲੀ ਜਿਹੜੀ ਆਉਂਦੀ ਰਵੇ ਤੇ ਗਿਫਟ ਇੱਕ ਦੂਜੇ ਨੂੰ ਆਪਾਂ ਦਿੰਦੇ ਰਹੀਏ।
<laughs>
ਤੇ ਹੋਰ ਕੁਛ ਕਹਿਣਾ ਤੁਸੀਂ?
ਬਸ ਇਹੋ ਹੀ ਗੱਲਾਂ ਹੁੰਦੀਆਂ।
ਇੱਕ ਗੱਲ ਮੈਂ ਹੋਰ ਕਹਿਣੀ ਆ ਕਿ ਜਿਹੜੀ ਸਾਡੀ ਵੀਡੀਓ ਮਨਜਿੰਦਰ ਜੀਵਨ ਟੀਵੀ ਤੇ ਆਪਾਂ ਸਟਾਰਟ ਕੀਤੀ ਆ, ਪੇਕਿਆਂ ਦਾ ਚਾਅ।
ਹਾਂਜੀ, ਹਾਂਜੀ, ਪੇਕਿਆਂ ਦਾ ਚਾਅ।
ਉਹਨੂੰ ਸਾਰਿਆਂ ਜਾਣਿਆਂ ਨੇ ਬਹੁਤ ਬਹੁਤ ਪਿਆਰ ਦਿੱਤਾ ਤੇ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਤੇ ਇਹ ਸਾਰਾ ਕੁਛ ਮੇਰੇ ਭੈਣ ਭਰਾਵਾਂ ਦੇ ਕਰਕੇ ਆ, ਜਿਹੜੇ ਸਾਨੂੰ ਪਿਆਰ ਕਰਦੇ ਆ, ਜਿਹੜੇ ਸਾਨੂੰ ਵੇਖਣਾ ਪਸੰਦ ਕਰਦੇ ਆ, ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਮੈਂ ਹੱਥ ਜੋੜ ਕੇ ਇੱਕੋ ਰਿਕੁਐਸਟ ਕਰੂੰਗੀ ਤੁਹਾਡੇ ਅੱਗੇ ਕਿ ਤੁਸੀਂ ਸਾਰੇ ਜਾਣੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਦੀ ਬਹੁਤ ਬਹੁਤ ਜ਼ਰੂਰਤ ਆ ਸਾਨੂੰ।
ਬਿਲਕੁਲ ਜੀ, ਬਿਲਕੁਲ।
ਹਨਾ?
ਹਾਂਜੀ, ਹਾਂਜੀ।
ਜਦੋਂ ਤੁਸੀਂ ਕਮੈਂਟ ਕਰਦੇ ਹੋ ਤੇ ਕੁਛ ਸਾਡੇ ਕੋਲ ਗਲਤੀਆਂ ਵੀ ਹੁੰਦੀਆਂ, ਉਹ ਵੀ ਸਾਨੂੰ ਮਤਲਬ ਪਤਾ ਲੱਗ ਜਾਂਦਾ ਵੀ ਕਿੱਥੇ ਅਸੀਂ ਗਲਤ ਸੀਗੇ, ਹਨਾ? ਉਹ ਚੀਜ਼ ਵੀ ਸਾਨੂੰ ਦੱਸ ਦਿਆ ਕਰੋ।
ਬਿਲਕੁਲ, ਬਿਲਕੁਲ।
ਤੇ ਬਾਕੀ ਸਟੋਰੀ 'ਚ ਜੇ ਕੋਈ ਬਦਲਾਵ ਕਰਨਾ ਹੁੰਦਾ ਜਾਂ ਕੁਛ ਮਤਲਬ ਤੁਸੀਂ ਚਾਹੁੰਦੇ ਹੁੰਦੇ ਕਿ ਏਦਾਂ ਨਹੀਂ ਏਦਾਂ ਹੋਣਾ ਚਾਹੀਦਾ, ਉਹ ਵੀ ਸਾਨੂੰ ਦੱਸ ਦਿਆ ਕਰੋ, ਕਿਉਂਕਿ ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਵਾ। ਤੇ ਪ੍ਰੋਪਰ ਤੇ ਕੋਈ ਵੀ ਨਹੀਂ ਹੁੰਦਾ, ਹਾਂ, ਸਾਰੇ ਮਤਲਬ ਕੋਈ ਵੀ, ਮਤਲਬ ਇਹ ਨਹੀਂ ਕੋਈ ਕਹਿ ਸਕਦਾ ਕਿ ਹਾਂ ਮੈਂ ਪੂਰਾ ਵਾਂ ਹਰ ਇਨਸਾਨ ਕਦੀ ਪੂਰਾ ਨਹੀਂ ਹੋ ਸਕਦਾ, ਹਮੇਸ਼ਾ ਇਨਸਾਨ 'ਚ ਕੋਈ ਨਾ ਕੋਈ ਗਲਤੀ ਤੇ ਇਨਸਾਨ 'ਚ ਹੁੰਦੀ ਹੁੰਦੀ ਹੈ।
ਕਿਸੇ ਟਾਈਮ ਭੁੱਲ ਹੋ ਜਾਂਦੀ ਥੋੜ੍ਹੀ ਬਹੁਤੀ। ਪਾਸਿਓਂ। ਹਾਂਜੀ, ਨਹੀਂ, ਨਹੀਂ, ਪੂਰਾ ਨਹੀਂ ਹੋ ਸਕਦਾ ਕਦੇ ਵੀ। ਬਿਲਕੁਲ ਜੀ।
ਤੇ ਬਾਕੀ ਤੁਸੀਂ ਭੈਣ ਭਰਾ ਸਾਡੇ ਹੈਗੇ ਜੇ ਸਾਨੂੰ ਦੱਸਣ ਵਾਲੇ ਤੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਇਹ ਆ ਕਿ ਸਾਰਿਆਂ ਨੂੰ ਇੱਕ ਵਾਰੀ ਫੇਰ ਦੀਵਾਲੀ ਦੀਆਂ ਮਨਜਿੰਦਰ ਜੀਵਨ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ ਰੱਖੇ ਤੇ ਆਉਣ ਵਾਲੀ ਦੀਵਾਲੀ ਸਾਰਿਆਂ ਵਾਸਤੇ ਖੁਸ਼ੀਆਂ ਭਰੀਆਂ ਲੈ ਕੇ ਆਵੇ।
ਸਾਡੇ ਸੈਰਸ ਵੱਲੋਂ ਵੀ।
ਹਾਂ, ਤੇ ਉਦੇ ਵੀਰ ਵੱਲੋਂ ਵੀ। ਹਾਂ, ਮੇਰੇ ਭੈਣ ਭਰਾਵਾਂ ਨੂੰ ਮੁਬਾਰਕਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਦੇ ਤੰਦਰੁਸਤੀਆਂ, ਜੀਆਂ 'ਚ ਸੁੱਖ ਸ਼ਾਂਤੀ ਰੱਖੇ ਵਾਹਿਗੁਰੂ, ਤੇ ਮੇਰੇ ਭੈਣ ਭਰਾ ਸਾਰੇ ਹੱਸਦੇ ਵਸਦੇ ਰਹਿਣ ਤੇ ਏਦਾਂ ਹੀ ਜੁੜੇ ਰਹਿਣ ਸਾਡੇ ਨਾਲ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹਿਣ।
ਬਿਲਕੁਲ ਜੀ, ਬਿਲਕੁਲ।
ਠੀਕ ਆ।
ਹਾਂਜੀ, ਹਾਂਜੀ।
ਤੇ ਕਹਿਣਾ ਕੁਛ ਤੁਸੀਂ ਹੋਰ?
ਨਹੀਂ, ਤੇ ਇਹੋ ਗੱਲ ਹੀ ਕਹਿੰਦੇ ਆ ਵੀ ਚਲੋ ਜਿਹੜੇ ਭੈਣ ਭਰਾ ਨਾਲ ਸਾਡੇ ਜੁੜੇ ਆ ਤੇ ਦੋ ਦੋ ਚਾਰ ਚਾਰ ਜਣੇ ਹੋਰ ਵੀ ਨਾਲ ਜੁੜੋਗੇ ਤੇ ਚਲੋ ਹਰ ਇੱਕ ਦਾ ਕੰਮ ਚੱਲ ਜਾਂਦਾ। ਕਿਉਂ ਜੀ?
ਨਹੀਂ, ਨਹੀਂ, ਵਧੀਆ ਲੱਗਦਾ ਵਾ ਜਿੰਨੇ ਜਣੇ ਸਾਡੇ ਨਾਲ ਜੁੜੇ ਆ, ਸਾਰੇ ਸਾਨੂੰ ਜਦੋਂ ਫੋਨ ਕਰਦੇ ਆ।
ਹਾਂਜੀ, ਹਾਂਜੀ।
ਤੇ ਬੜਾ ਵਧੀਆ ਜਿਹਾ ਲੱਗਦਾ, ਇੱਕ ਅਲੱਗ ਖੁਸ਼ੀ ਜਿਹੀ ਫੀਲ ਹੁੰਦੀ ਆ, ਹਨਾ, ਵੀ ਇੱਕ ਪਰਿਵਾਰ ਜਿਹਾ ਬਣ ਗਿਆ ਸਾਡਾ, ਹਨਾ।
ਸਭ ਤੋਂ ਵੱਡੀ ਜੀਵਨ ਗੱਲ ਇਹ ਹੁੰਦਾ ਵੀ ਜਿਹੜੇ ਭੈਣ ਭਰਾ ਵੇਂਹਦੇ ਆ ਨਾ, ਇਹਨਾਂ ਹੀ ਅਗਾੜੀ ਮਤਲਬ ਅਗਲੇ ਪਾਸੇ ਦੱਸਣਾ ਹੁੰਦਾ ਹਰ ਇੱਕ ਨੂੰ ਵੀ ਨਹੀਂ, ਆਹ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ, ਇਸ ਤਰ੍ਹਾਂ ਬਹੁਤ ਵਧੀਆ ਵਾ, ਉਹ ਕਰਦੇ ਕੰਮ ਬੜਾ ਚੰਗਾ ਕਰਦੇ ਆ।
ਤੇ ਉਹਨਾਂ ਦੇ ਕਰਕੇ ਤੇ ਆਪਾਂ ਵਾਂ।
ਉਹੋ ਤੇ ਗੱਲ ਆ।
ਹਾਂ।
ਵੀ ਇਹਨਾਂ ਦੇ ਕਰਕੇ ਸਭ ਕੁਛ ਵਾ। ਹਾਂ।
ਤੇ ਬਸ ਏਦਾਂ ਹੀ ਪਿਆਰ ਕਰਦੇ ਰਹੋ ਸਾਰੇ ਭੈਣ ਭਰਾ। ਤੇ ਚਲੋ ਠੀਕ ਆ ਜੀ ਫਿਰ।
ਬਿਲਕੁਲ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।